ਸੁਖਬੀਰ ਸਿੰਘ ਬਾਦਲ ਵੱਲੋਂ ਜਮ੍ਹਾਂ ਕਰਵਾਏ 90 ਲੱਖ ਸ਼੍ਰੋਮਣੀ ਕਮੇਟੀ ਕਰੇ ਜਨਤਕ, ਪ੍ਰਿਤਪਾਲ ਧਾਰਨੀ। bassipathana ਦੇ ਕਾਂਗਰਸ ਕਮੇਟੀ ਦੇ ਜ਼ਿਲ੍ਹਾ ਵਾਈਸ ਪ੍ਰਧਾਨ ਪ੍ਰਿਤਪਾਲ ਸਿੰਘ ਧਾਰਨੀ ਨੇ ਅੱਜ ਸ਼੍ਰੋਮਣੀ ਅਕਾਲੀ ਦਲ ਉੱਪਰ ਕਟਾਕਸ਼ ਕਰਦਿਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਅਪੀਲ ਕੀਤੀ ਕਿ ਉਹ ਅਕਾਲੀ ਦਲ ਦੇ ਇਸ਼ਤਿਹਾਰਾਂ ਦੇ 90 ਲੱਖ ਰੁਪਏ ਜੇਕਰ ਉਹਨਾਂ ਜਮ੍ਹਾਂ ਕਰਵਾਏ ਹਨ ਤਾਂ ਉਹ ਜਨਤਕ ਕੀਤੇ ਜਾਣ। ਇਸ ਸੰਬੰਧੀ ਪ੍ਰਿਤਪਾਲ ਸਿੰਘ ਧਾਰਨੀ ਨੇ ਆਖਿਆ ਕਿ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬਾਨਾਂ ਨੇ 2 ਦਸੰਬਰ 2024 ਨੂੰ ਜੋ ਹੁਕਮ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਣੇ ਸਾਰਿਆਂ ਨੂੰ ਸੁਣਾਏ ਸਨ, ਉਸ ਵਿੱਚ ਡੇਰਾ ਮੁਖੀ ਰਾਮ ਰਹੀਮ ਨੂੰ ਮਾਫੀਨਾਮਾ ਕਰਨ ਦੇ ਇਸ਼ਤਿਹਾਰ ਜੋ ਛਪੇ ਸਨ, ਉਹਨਾਂ ਇਸ਼ਤਿਹਾਰਾਂ ਦੇ 90 ਲੱਖ ਰੁਪਏ ਜਿਹੜੇ ਬਣੇ ਸਨ, ਉਹਨਾਂ ਨੂੰ ਸ਼੍ਰੋਮਣੀ ਕਮੇਟੀ ਨੇ ਜਮ੍ਹਾਂ ਕਰਵਾਉਣ ਲਈ ਕਿਹਾ ਸੀ, ਜਿਸ ਨੂੰ ਸੁਖਬੀਰ ਸਿੰਘ ਬਾਦਲ ਨੇ ਵੀ ਖੁਦ ਮੰਨਿਆ ਸੀ। ਉਹਨਾਂ ਕਿਹਾ ਕਿ ਜੇਕਰ ਉਹ 90 ਲੱਖ ਸੁਖਬੀਰ ਬਾਦਲ ਨੇ ਜਮ੍ਹਾਂ ਕਰਵਾ ਦਿੱਤੇ ਹਨ ਤਾਂ ਸ਼੍ਰੋਮਣੀ ਕਮੇਟੀ ਇਸ ਨੂੰ ਜਨਤਕ ਕਰੇ। ਉਹਨਾਂ ਕਿਹਾ ਕਿ ਜੇਕਰ ਇਹ ਪੈਸੇ ਨਹੀਂ ਜਮ੍ਹਾਂ ਕਰਵਾਏ ਗਏ ਤਾਂ ਸ਼੍ਰੋਮਣੀ ਕਮੇਟੀ ਨੇ ਸੁਖਬੀਰ ਬਾਦਲ ਉੱਪਰ ਕੀ ਕਾਰਵਾਈ ਕੀਤੀ, ਇਹ ਵੀ ਦੱਸਿਆ ਜਾਵੇ। ਪੇਸ਼ ਹੈ AP24 ਤੋਂ ਰਾਜਕਮਲ ਸ਼ਰਮਾ ਦੀ ਖਾਸ ਰਿਪੋਰਟ।
bassipathana ਵਿਖੇ ਸੀਨੀਅਰ ਕਾਂਗਰਸੀ ਆਗੂ ਪ੍ਰਿਤਪਾਲ ਸਿੰਘ ਧਾਰਨੀ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕੀਤੀ ਅਪੀਲ ਕਿ ਜੋ ਫਰਮਾਨ ਕੁਝ ਸਮਾਂ ਪਹਿਲੇ ਜਥੇਦਾਰ ਵੱਲੋਂ ਸ਼੍ਰੋਮਣੀ ਅਕਾਲੀ ਦਲ ਨੂੰ ਕੀਤਾ ਗਿਆ ਸੀ ਕਿ ਜਨਤਕ ਕੀਤਾ ਜਾਵੇ ਜਾਂ ਪੈਸਾ ਜੋ ਇਸ਼ਤਿਹਾਰਾਂ ਤੇ ਲੱਗਿਆ ਸੀ ਸ਼੍ਰੋਮਣੀ ਕਮੇਟੀ ਦਾ, ਉਹ ਉਸ ਦਾ ਹਿਸਾਬ ਕਿਤਾਬ ਦਿੱਤਾ ਜਾਵੇ। ਸੋ ਉਸ ਤੇ ਕਟਾਕਸ਼ ਕਰਦੇ ਹੋਏ ਸੀਨੀਅਰ ਕਾਂਗਰਸੀ ਆਗੂ ਪ੍ਰਿਤਪਾਲ ਸਿੰਘ ਧਾਰਨੀ ਨੇ ਅਕਾਲੀ ਦਲ ਤੇ ਸਵਾਲ ਖੜੇ ਕੀਤੇ ਨੇ। ਗੱਲ ਕਰਾਂਗੇ ਪ੍ਰਿਤਪਾਲ ਸਿੰਘ ਧਾਰਨੀ ਨਾਲ, ਕੀ ਕਹਿਣਾ ਉਹਨਾਂ ਦਾ। ਹਾਂਜੀ ਧਾਰਨੀ ਸਾਹਿਬ, ਕੀ ਤੁਸੀਂ ਉਹਨਾਂ ਤੇ ਆਰੋਪ ਲਾ ਰਹੇ ਹੋ ਅਕਾਲੀ ਦਲ ਤੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲ ਤਖਤ ਦੇ ਜਥੇਦਾਰ ਸਿੰਘ ਸਾਹਿਬਾਨ, ਪੰਜ ਸਿੰਘ ਸਾਹਿਬਾਨਾਂ ਨੇ 2 ਦਸੰਬਰ 2024 ਨੂੰ ਜਿਹੜਾ ਹੁਕਮ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਣੇ ਸਾਰਿਆਂ ਨੂੰ ਸੁਣਾਏ ਸੀ, ਜਿਹੜੀਆਂ ਉਹਨਾਂ ਨੂੰ ਗਲਤੀਆਂ ਮਨਵਾਈਆਂ ਸੀ, ਉਹਦੇ ਵਿੱਚ ਜਿਹੜਾ ਮੁੱਖ ਜਿਹੜਾ ਸੀਗਾ ਉਹ ਰਾਮ ਰਹੀਮ ਨੂੰ ਸਜ਼ਾ ਦੇਣ ਦੇ ਜਿਹੜੀ ਮਾਫੀਨਾਮਾ ਕੀਤਾ ਸੀ, ਉਹਦੇ ਇਸ਼ਤਿਹਾਰ ਜਿਹੜੇ ਛਾਪੇ ਸੀ, ਉਹਦੇ ਇਸ਼ਤਿਹਾਰ ਅਖਬਾਰਾਂ ਵਿੱਚ ਜਿਹੜੇ ਇਸ਼ਤਿਹਾਰ ਦਿੱਤੇ ਸੀ, ਉਹਨਾਂ ਦਾ ਜਿਹੜਾ 90 ਲੱਖ ਦਾ ਖਰਚਾ ਆਇਆ ਸੀ, ਉਹ ਸ਼੍ਰੋਮਣੀ ਕਮੇਟੀ ਕੋਲ ਜਮ੍ਹਾਂ ਕਰਾਉਣ ਦਾ ਹੁਕਮਨਾਮਾ ਜਾਰੀ ਹੋਇਆ ਸੀ, ਜਿਹਨੂੰ ਕਿ ਸੁਖਬੀਰ ਬਾਦਲ ਨੇ ਖੁਦ ਮੰਨਿਆ ਸੀ।
ਮਾਫੀਨਾਮਾ
ਉਹ ਜਿਹੜਾ 90 ਲੱਖ ਰੁਪਈਆ, ਮੇਰੀ ਸ਼੍ਰੋਮਣੀ ਕਮੇਟੀ ਨੂੰ ਅਪੀਲ ਹੈ, ਉਹ ਜਨਤਕ ਕੀਤਾ ਜਾਵੇ।
ਸੋ ਅੱਜ ਪ੍ਰਿਤਪਾਲ ਸਿੰਘ ਧਾਰਨੀ ਨੇ ਅਕਾਲੀ ਦਲ ਤੇ ਸਵਾਲ ਖੜੇ ਕਰਦੇ ਹੋਏ ਕਿਹਾ ਕਿ ਜੇਕਰ ਇਹ ਪੇਮੈਂਟ ਜਮ੍ਹਾਂ ਕਰਵਾ ਦਿੱਤੀ ਗਈ ਹੈ, ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੀ ਅਕਾਲੀ ਦਲ ਵੱਲੋਂ ਪਾਲਣਾ ਕੀਤੀ ਗਈ ਹੈ, ਤਾਂ ਉਸ ਨੂੰ ਜਨਤਕ ਕੀਤਾ ਜਾਵੇ ਤਾਂ ਜੋ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਆਪਣੀ ਨੀਅਤ ਤੇ ਨੀਤੀ ਸਾਫ਼ ਕਰ ਸਕਣ।
ਇਸ ਤੋਂ ਅੱਗੇ ਇਹ ਹੈ, ਅਗਰ ਉਹਨਾਂ ਨੇ ਜੇ ਇਹ 90 ਲੱਖ ਰੁਪਈਆ ਇੱਕ ਸਾਲ ਦੇ ਵਿੱਚ, ਇੱਕ ਸਾਲ ਤੋਂ ਵੀ ਉੱਪਰ ਸਮਾਂ ਬੀਤ ਗਿਆ, ਅਗਰ ਉਹਨਾਂ ਨੇ ਨਹੀਂ ਜਮ੍ਹਾਂ ਕਰਾਇਆ ਤਾਂ ਸ਼੍ਰੋਮਣੀ ਕਮੇਟੀ ਨੇ ਅਕਾਲੀ ਦਲ ਦੇ ਪ੍ਰਧਾਨ ਤੇ ਕੀ ਕਾਰਵਾਈ ਕੀਤੀ, ਉਹ ਵੀ ਜਨਤਕ ਕੀਤੀ ਜਾਵੇ।